ਜਾਨਿਕ ਸੁਰਾ ਦੇਖ ਰਹੇ ਹੋ ਮੈਂ ਹਾਂ ਤੁਹਾਡੇ ਨਾਲ ਅਭਿਸ਼ਕ ਭਰਦਵਾਜ ਤੋਂ ਦੱਸ ਦਈਏ ਕਿ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਵੱਲੋਂ ਜਿਹੜਾ ਅੱਜ ਪਠਾਨਕੋਟ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ ਜਿੱਥੇ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੀ ਮੌਜੂਦ ਰਹੇ ਉੱਥੇ ਹੀ ਉਹਨਾਂ ਨੇ ਇਸ ਮੌਕੇ ਤੇ ਉਚਿਤੇ ਤੌਰ ਤੇ ਨਸ਼ਾ ਸ਼ਰਾਵ ਕੇਂਦਰ ਦਾ ਦੌਰਾ ਕੀਤਾ ਜਿੱਥੇ ਕਿ ਜਾ ਕੇ ਉਹਨਾਂ ਨੇ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਹੋਣ ਚਾਹੇ ਕੋਈ ਮੁਸ਼ਕਿਲ ਹੋਵੇ ਉਹਨਾਂ ਜਿਹੜੀ ਜਾਂ ਜਿਹੜੀ ਜਾਂਚੀਆਂ ਉਸ ਤੋਂ ਇਲਾਵਾ ਉਹਨਾਂ ਸਾਫ਼ ਤੌਰ ਤੇ ਕਿਹਾ ਕਿ ਜੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਸੀਗੀ ਉਸ ਦੇ ਉੱਤੇ ਵੱਡੀ ਤੌਰ ਤੇ ਜਿਹੜੇ ਆ ਕਾਰਵਾਈਆਂ ਕਰਦੇ ਹੋ ਜਿੱਥੇ ਪੰਜਾਬ ਪੁਲਿਸ ਵੱਲੋਂ ਜਿੱਥੇ ਠੱਲ ਪਾਈ ਗਈ ਉੱਥੇ ਹੀ ਵੱਖਰੇ ਵੱਖਰੇ ਉਪਰਾਲੇ ਵੀ ਜਿਹੜੇ ਕੀਤੇ ਜਾ ਰਹੇ ਨੇ ਇਸ ਤੋਂ ਇਲਾਵਾ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜੇ ਵੀ ਮੁਲਾਜ਼ਮ ਚਾਹੇ ਕੱਚੇ ਮੁਲਾਜ਼ਮ ਨੇ ਹੋਣਾ ਜਲਦੀ ਜਿਹੜਾ ਪੱਕਾ ਕੀਤਾ ਜਾਵੇਗਾ ਹੋਰ ਵੀ ਕਈ ਅਜਿਹੇ ਜਿਹੜੀਆਂ ਸੁਵਿਧਾਵਾਂ ਜਿਹੜੀਆਂ ਮੁਲਾਜ਼ਮ ਨੂੰ ਦੇਣ ਯੋਗ ਹਨ ਉਹ ਵੀ ਜਿਹੜੀਆਂ ਕਿ ਦਿੱਤੀਆਂ ਜਾਣਗੀਆਂ ਇਸ ਤੋਂ ਇਲਾਵਾ ਕੀ ਕਹਿਣਾ ਬਲਬੀਰ ਸਿੰਘ ਉਹਨਾਂ ਦਾ ਉਹ ਵਿਚੋਂ ਸੁਣਾਉਂਦੇ ਆ ਦੇਖੋ ਪਹਿਲਾਂ ਨਾਲੋਂ ਜਮੀਨ ਇਸ ਬੰਦ ਦਾ ਫਰਕ ਹੈ ਇੱਕ ਤਾਂ মিডিਆ ਵੀ esportive ਹੈ ਲੋਕਾਂ ਵੱਲੋਂ ਬਹੁਤ ਪੋਜ਼ਿਟਿਵ ਰਿਸਪੌਂਸ ਹੈ ਔਰ ਲੋਕ ਉਸ ਨੂੰ ਵੀ ਇਨਫੋਰਮੇਸ਼ਨ ਦੇ ਰਹੇ ਆ ਔਰ ਸਾਡੇ ਜਿਹੜੇ ਡੀ ਐਡਿਕਸ਼ਨ ਤੇ ਰੀ ਹੈਬਸੈਂਟਰ ਉਹਨਾਂ ਦੇ ਵਿੱਚ ਵੀ ਆ ਰਿਹਾ ਮੈਂ ਇਸ ਤੋਂ ਪਹਿਲਾਂ ਛਾਰਪੁਰ ਗਿਆ ਸੀ ਉਹ ਛਾਰਪੁਰ ਦੇ ਵਿੱਚ 450 ਪੇਸ਼ੈਂਟਸ ਅਸਲੋਡਮਿਟਡ ਆ ਔਰ ਸਾਰੇ ਜਿਹੜੇ ਹੈਗੇ ਆ ਇੱਥੇ ਵੀ ਇਸ ਵੇਲੇ ਯੋਗਾ ਕਰਦੇ ਆ ਉਹਨਾਂ ਨੂੰ ਕੋਈ ਨਾ ਕੋਈ ਸਪੋਰਟਸ ਦੀ ਫੈਸਿਲਿਟੀ ਵੀ ਹੈ ਔਰ ਸਕਿੱਲ ਡਵੈਲਪਮੈਂਟ ਦਾ ਹੈ ਔਰ ਇਹਦੇ ਨਾਲ ਕਾਫੀ ਮਤਲਬ ਕਹੂੰਗਾ ਕਿ ਜਿਹੜਾ 네ਗੇਟਿਵ ਟ੍ਰੈਂਡ ਚੱਲਿਆ ਹੋਇਆ ਸੀ ਹੁਣ ਪੋਜ਼ਿਟਿਵ ਵਿੱਚ ਕਨਵਰਟ ਹੋ ਰਿਹਾ ਤੇ ਲੋਕਾਂ ਵੱਲੋਂ ਇਨਫੋਰਮੇਸ਼ਨ ਸਾਨੂੰ ਖੂਬ ਆ ਰਹੀ ਹੈ ਤੇ ਜਿਹੜੇ ਪਿੰਡਾਂ ਦੇ ਵਿੱਚ ਕਮੇਟੀਆਂ ਬਣ ਰਹੀਆਂ ਜਿਹੜੀਆਂ ਨਸ਼ਾ ਮੁਕਤ ਕਮੇਟੀਆਂ ਔਰ ਸਾਡੇ ਜਿੰਨੇ ਚੋਣਾਂ ਦੇ ਪ੍ਰਤੀਨਿਧੀ ਉਹ ਵੀ ਤੇ ਜਿਹੜੇ ਬਾਕੀ ਕੋਈ ਬਹੁਤ ਸਾਰੀਆਂ ਐਨਜੀਓਜ਼ ਵੀ ਉਹਨੂੰ ਸਪੋਰਟ ਕਰ ਰਹੀਆਂ ਬਹੁਤ ਸਾਰੇ ਜਿਹੜੇ ਫਲੈਂਥਰੋਪਿਸਟ ਹੈ ਦਾਨੀ ਸੱਜਣ ਹੈ ਉਹ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ ਓਵਰਆਲ ਜਿਹੜੀ ਸਾਡੀ ਸਾਰੀ ਕੈਂਪੇਨ ਹੈ ਇਟਸ ਔਨ ਟਰੈਕ ਤੇ ਸਾਨੂੰ ਉਮੀਦ ਹੈ ਕਿ ਅਸੀਂ ਪੰਜਾਬ ਨੂੰ ਬੜੀ ਜਲਦੀ ਜਿਹੜਾ ਹੈਗਾ ਉਹ ਇਸ ਇਹਦੇ ਵਿੱਚੋਂ ਕੱਢ ਕੇ ਇੱਕ 네ਗੇਟਿਵਿਟੀ ਚੋਂ ਕੱਢ ਕੇ ਜੇ ਨਸ਼ੇ ਜਦੋਂ ਨਸ਼ੇ ਕੰਟਰੋਲ ਹੋ ਗਏ ਨਾ ਜੀ ਜਿਹੜਾ ਕਿ ਆਲਰੇਡੀ ਬਹੁਤ ਫਰਕ ਪੈ ਗਿਆ ਤੁਹਾਡਾ ਵੀ ਬਾਰਡਰ ਡਿਸਟ੍ਰਿਕਟ ਹੈ ਜੀ ਇੱਥੇ ਤੁਹਾਡੇ ਵੀ ਡਰੋਨ ਵਾਲੀ ਦੂਜੀ ਸਮੱਸਿਆ ਜਿਹੜੇ ਹੈ ਕਿ ਪਾਕਿਸਤਾਨ ਤੋਂ ਜਾਂ ਹੋਰ ਜਿਹੜਾ ਨਾਲ ਨੀਬਰਿੰਗ ਸਟੇਟ ਤੋਂ ਉਧਰੋਂ ਵੀ ਜਿਹੜੇ ਨਸ਼ੇ ਵਗੈਰਾ ਆਣੇ ਮਤਲਬ ਨੇਚਰਲੀ ਜਿਹੜਾ ਆਪਣੇ ਬਾਰਡਰ ਐ ਪੋਰਸ ਹੁੰਦੇ ਆ ਉਹਦੇ ਵਿੱਚ ਵੀ ਬਾਕੀ ਦੀਆਂ ਜਿਹੜੀਆਂ ਦੂਜੀਆਂ ਸਟੇਟਸ ਵੀ ਆ ਰਹੇ ਆਣੇ ਨੇ ਵੀ ਹਮਤਲ ਨੇ ਵੀ ਉਹਨਾਂ ਨੇ ਵੀ ਟਾਈਟ ਕੀਤਾ ਨਸ਼ਾ ਦੀ ਸਪਲਾਈ ਤੇ ਵੀ ਔਰ ਜਿਹੜੀ ਡਿਮਾਂਡ ਰਿਡਕਸ਼ਨ ਹੈ ਉਹ ਜੋ ਸਾਡਾ ਸਿਹਤ ਮੈਕਮੇ ਦਾ ਹਾਰਮ ਰਿਡਕਸ਼ਨ ਹੈ ਵੀ ਜਿਹੜੇ ਬੱਚੇ ਸਾਰੇ ਸਾਡੇ ਕੋਲ ਆਉਂਦੇ ਅਸੀਂ ਉਹਨਾਂ ਨੂੰ ਕਟੋਕਟ ਟੈਸਟ ਕਰ ਸਕਦੇ ਆ ਚਿੱਟੇ ਵਾਲੇ ਨੂੰ ਗੋਲੀਆਂ ਤੇ ਲਗਾ ਸਕਦੇ ਆ ਉਹਦੇ ਨੂੰ ਕਾਲਾ ਪੀਲਾ ਨਹੀਂ ਹੋਏਗਾ ਉਹਨੂੰ ਐਚ ਵੀ ਐਸ ਦੀ ਬਿਮਾਰੀ ਨਹੀਂ ਹੋਏਗੀ ਹੋਰ ਕੋਈ ਜਾਣ ਦੇਵਾ ਬਿਮਾਰੀਆਂ ਨਹੀਂ ਰਹਿਣਗੀਆਂ ਦੀ ਇਮਿਊਨਿਟੀ ਲੋ ਹੁੰਦੀ ਆ ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਕੋਈ ਬਿਮਾਰੀ ਵੀ ਢਾ ਲੈਂਦੀ ਔਰ ਤੇ ਇਹ ওভারঅল ਬਹੁਤ ਅੱਛਾ ਗੇਨਸ ਹੈ ਜੀ ਉਹਦੇ ਵਿੱਚ ਹਾਰਮ ਰਿਡਕਸ਼ਨ ਹੋ ਰਹੀ ਹੈ ਸਟਿਕਮਾਰ ਰਿਡਕਸ਼ਨ ਹੋ ਰਹੀ ਹੈ ਔਰ ਜਿਹੜੀ ਹੈਗੀ ਆ ਡਿਮਾਂਡ ਰਿਡਕਸ਼ਨ ਵੀ ਹੋ ਰਹੀ ਹੈ ਤੇ ਸਪਲਾਈ ਰਿਡਕਸ਼ਨ ਦਾ ਪੂਰਿਸ ਨੇ ਕਰੀ ਸਰ ਬਹੁਤ سارے ਹੈਗੇ ਜੀ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕਿਨੇ ਕசி ਬਣਾਏ ਜ ਉਹਦੇ 3.5 ਕਰੋੜ ਲੋਕਾਂ ਨੇ ਇਲਾਜ ਕਰਾਇਆ ਅੱਜ ਸਾਡਾ ਯੋਗਾ ਦਾ ਸੀਗਾ ਜੀ ਜਿਹੜਾ ਸਟੇਟ ਲੈਵਲ ਦਾ ਫੰਕਸ਼ਨ ਸੀ ਮੈਂ ਜਲੰਧਰ ਸੀ ਸਵੇਰੇ ਤੇ ਮੈਂ ਸਵੇਰੇ ਤਕਰੀਬਨ 3.5 4 ਵਜੇ ਦਾ ਸ਼ੁਰੂ ਕੀਤਾ ਹੋਇਆ ਅੱਜ ਉਹਦੇ ਚ 21000 ਬੰਦੇ ਅੱਜ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ 2.5 ਤੋਂ 2.5 ਲੱਖ ਬੰਦੇ ਰੋਜ਼ ਯੋਗਾ ਕਰਦੇ ਆ ਔਰ 4581 ਸੈਂਟਰ ਆ ਜਿਹੜੇ ਸਾਡੇ ਸ਼ਹਿਰਾਂ ਦੇ ਵਿੱਚ ਤੇ 1200 ਪਿੰਡਾਂ ਦੇ ਵਿੱਚ ਤੇ ਅਗਲੇ ਸਾਲ ਤੱਕ ਅਸੀਂ ਸਾਰੇ ਪਿੰਡਾਂ ਦੇ ਵਿੱਚ ਸਾਰੇ ਮਹੱਲੇਆਂ ਦੇ ਵਿੱਚ ਕਰਦਾਂਗੇ ਬਿਮਾਰੀ ਦੀ ਰੋਕਥਾਮ ਲਈ ਔਰ ਜਿਹੜੇ ਸਾਡੇ ਮਹੱਲਾ ਕਲੀਨਿਕ ਹੈ ਉਹਦੇ ਵਿੱਚ ਪਹਿਲਾਂ ਸਾਡੇ ਕੋਲ 36 ਟੈਸਟ ਸੀਗੇ ਹੁਣ ਸੀ ਵਧਾ ਦਿੱਤੇ ਉਹਦੇ 38 36 ਤੋਂ 46 ਕਰਤੇ ਉਹਦੇ ਚ ਹੁਣ ਡੈਂਗੂ ਦਾ ਟੈਸਟ ਵੀ ਹੋ ਰਿਹਾ ਇਹ ਪਹਿਲੀ ਵਾਰੀ ਹੈ ਜੀ ਕਿ ਮਹੱਲਾ ਕਲੀਨਿਕ ਦੇ ਵਿੱਚ ਡੈਂਗੂ ਦਾ ਟੈਸਟ ਹੋਏਗਾ ਕਾਲੇ ਪੀਲੇ ਦੇ ਟੈਸਟ ਹੋਣਗੇ ਦੋਨਾਂ ਦੇ ਬੀ ਐਂਡ ਸੀ ਦੇ ਔਰ ਜਿਹੜਾ ਐਚ ਐਵੀ ਦਾ ਟੈਸਟ ਹੋ ਰਿਹਾ ਪ੍ਰੈਗਨਸੀ ਦਾ ਟੈਸਟ ਹੋ ਰਿਹਾ ਔਰ ਪ੍ਰੈਗਨਸੀ ਦੀ ਪੂਰੀ ਕੇਅਰ ਕੇ ਚਾਰ ਚੈੱਕਅਪ ਜਿਹੜੇ ਹੈਗੇ ਮਹੱਲਾ ਕਲੀਨਿਕ 'ਚ ਕਰਨ ਔਰ ਹੋਰ ਵੀ ਬਹੁਤ ਸਾਰੀਆਂ ਸੇਵਾ ਜਿਹੜੇ ਆਉਣ ਵਾਲੇ ਦਿਨ ਸਾਡਾ ਹੈਗਾ ਵੀ ਜਿਹੜੇ আল্ট্রਾਸਾਉਂਡ ਸਰਵਿਸਿਜ਼ ਆਪਰੰਡਾ ਤੱਕ ਪਹੁੰਚਾਈਏ ਔਰ ਹੋਰ ਵੀ ਨਵੇਂ ਜਿਹੜੇ ਮਲਾਕ ਲੈਣੇ ਕਿ ਖੁੱਲਣ ਜਾ ਰਹੇ ਆ 2 200 ਤਾਂ ਹੁਣ ਅਸੀਂ ਖੋਲ ਰਏ ਆ ਜਿਹੜੇ ਅਰਬਨ ਏਰੀਆਸ ਫਿਰ ਇਸੇ ਤਰ੍ਹਾਂ ਰੂਰਲ ਦੇ ਵਿੱਚ ਆਣਗੇ 15ਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਇਸੇ ਤਰ੍ਹਾਂ ਜਿਹੜੇ ਸਾਡੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਆ ਡਾਕਟਰ ਸਾਹਿਬ ਖੜੇ ਉਹਨਾਂ ਨੂੰ ਪੁੱਛ ਲਓ ਤਾਂ ਅੰਨੀਆਂ ਸਾਰੀਆਂ ਆਉਣ ਲੱਗੀਆਂ ਜੀ ਐਕਸ-ਰੇ আল্ট্রਾਸਾਉਂਡ ਜੇ ਆਪਣੇ ਹਸਪਤਾਲ ਵਿੱਚ ਕਿਤੇ ਫੈਸਿਲਿ ਇਹ ਨਾਲ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਫਰਿਸ਼ਤੇ ਸਕੀਮ ਹੈ ਇਹ ਦੁਨੀਆ ਦੀ ਬੈਸਟ ਸਕੀਮ ਹੈ ਇਸ ਤੋਂ ਲੈ ਇਹਨੂੰ ਅਸੀਂ ਜਿਹੜਾ ਤੁਹਾਡੇ ਜਿਵੇਂ ਲੜਾਈ ਹੋਈ ਸੀ ਅਸੀਂ ਉਹ ਵੀ ਇਹਦੇ ਵਿੱਚ ਕਵਰ ਕਰਤਾ ਵੀ ਵਿਕਟਿਮਸ ਆਫ ਵਾਰ ਐਂਡ ਵਿਕਟਿਮਸ ਆਫ ਟੈਰਰਿਸਟ ਵਾਇਲੈਂਸ ਰੱਬ ਨਾ ਕਰੇ ਜੇ ਅਜਿਹੀ ਕੋਈ ਵਾਰਦਾਤ ਹੋ ਜਾਏ ਤੇ ਉਹਦਾ ਜਿੰਨਾ ਵੀ ਇਲਾਜ ਹੋਏਗਾ ਉਹ ਸਰਕਾਰ ਕਰਾ ਕੇ ਦੇਗੀ ਇਹ ਇਹ ਕੁੱਲ ਮਿਲਾ ਕੇ ਜਿਹੜਾ ਹੈਗਾ ਮੈਡੀਕਲ ਕਾਲਜ ਜਿਹੜੇ ਹੈਗੇ ਨਾ ਮੇ ਸਾਡੇ ਹੁਣ 5-6ੰ ਦਾ ਪਾਈਪਲਾਈਨ ਹੈਗੇ ਤੇᱱ ਤੇ ਜਿਹੜਾ ਇਮੀਡੀਏਟਲੀ ਕੰਮਟ ਦੇ ਆਂ ਔਰ ਇਹਨੇ ਕੀ ਨੰਬਰ ਜਿਹੜਾ ਹੈਗਾ ਉਹ ਪ੍ਰਾਈਵੇਟ ਹੈ ਉਹਨਾਂ ਦੇ ਕੋਲਾਬੋਰੇਸ਼ਨ ਦੇ ਨਾਲ ਸੋ ਓਵਰ ਆਲ ਅਸੀਂ ਪਹਿਲਾਂ ਤਾਂ ਇੱਕ ਬੜਾ ਸਾਡੇ ਕੋਲ ਡੇਲੀਪੀਡੇਟਡ ਸਟਰਕਚਰ ਸੀਗਾ ਉਹਦੇ ਵਿੱਚ ਕਾਫੀ ਇੰਪਰੂਵਮੈਂਟਸ ਕੀਤੀਆਂ ਔਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਕਰਾਂਗੇ ਆ ਅੱਜਕੱਲ ਮੇਰਾ ਜਿਹੜਾ ਸਟੂਰ ਦਾ ਮਕਸਦ ਯੁੱਧ ਨਸ਼ੇ ਵਿਰੁੱਧ ਦੇ ਨਾਲ ਨਾਲ ਜੜੀਆਂ ਤੁਹਾਡੀਆਂ ਵਾਟਰ ਵਾਰਮ ਤੇ ਵੈਕਟਰ ਬੋਰਟਰੀਜ਼ ਦਾ ਮੱਖੀਆਂ ਮਛਰਾਂ ਨਾਲ ਹੋਣ ਵਾਲੀਆਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਉਹਨਾਂ ਬਰਬਾਦ ਦਾ ਸੀਜ਼ਨ ਆਣਾ ਤੇ ਉਹਦੇ ਵਿੱਚ ਵੀ ਡੈਂਗੀ ਦੇ ਕੇਸਸ ਹੁੰਦੇ ਆ ਚਿਕਨ ਗੁਣਿਆ ਦੇ ਹੁੰਦੇ ਆ ਮਲੇਰੀਆ ਦੇ ਹੁੰਦੇ ਆ ਡਾਇਰੀਆ ਕੋਲਰਾ ਔਰ ਹੈਪਟਾਇਟਸ ਏ ਵੀ ਹੁੰਦਾ ਪਾਣੀ ਨਾਲ ਦੇ ਨਾਲ ਉਹ ਸਾਰਾ ਰਿਵਿਊ ਕਰਨਾ ਬੈਠ ਕੇ ਉਹਦੇ ਵਾਸਤੇ ਜਿਹੜੀ ਸਟਰੈਟਜੀ ਆ ਸੀ ਪਹਿਲਾਂ ਸਾਡੇ ਸਿਰਫ ਇੱਕ ਬਲੀਡਿੰਗ ਚੈੱਕ ਕਰਾਉਂਦੇ ਸੀ ਕਿਤੇ 15 ਕਿਤੇ 20 ਕਿਸੇ ਡਿਸਟ੍ਰਿਕਟ ਚ 25 ਹੁੰਦੇ ਸੀ ਹੁਣ ਅਸੀਂ ਮਤਲਬ ਸੈਕਟਰੀ ਦੀ ਗਾਰੰਟੀ ਉੱਤੇ ਹੁਸ਼ਿਆਰਪੁਰ ਦਾ ਮੈਂ ਹੁਣੇ ਚੈੱਕ ਕਰਕੇ ਆਇਆ 1200 ਦੇ ਕੁਲੀਬ ਜੜੀਆਂ ਹੈਗੀਆਂ ਉਹ ਆਸ਼ਾ ਵਰਕਰਸ ਤੇ 1100 ਦੇ ਕਰੀਬ ਜਿਹੜੇ ਨਰਸਿੰਗ ਸਟੂਡੈਂਟਸ ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇ ਦਿੱਤੀ ਹੁਣ ਸਕੂਲ ਖੁੱਲ ਜਾਣੇ ਆ ਜਦੋਂ ਸਕੂਲ ਖੁੱਲਦੇ ਸਾਰੇ ਟੀਚਰਸ ਨੂੰ ਟ੍ਰੇਨਿੰਗ ਦੇਣੀ ਆ ਬਿਟੈਂਕੂ ਕਿੱਥੇ ਹੁੰਦਾ ਕਿੱਦਾਂ ਹੁੰਦਾ ਕੋਲਰਚ ਹੁੰਦਾ ਫੇਸ ਦੀ ਟ੍ਰੇਚ ਹੁੰਦਾ ਜਿਹੜੀ ਨੀਚੇ ਹੁੰਦੀ ਹੈ ਵੇਸਟ ਵਾਟਰ ਵਾਲੀ ਔਰ ਜਿਹੜਾ ਪੰਜ ਛਿਆਂ ਦੇ ਕਟੋਰੇ ਰੱਖਦੇ ਆ ਜਿਹੜੀ ਕੰਸਟਰਕਸ਼ਨ ਸਾਈਟ ਤੇ ਆ ਜਿਹੜੇ ਕੰਟੇਨਰਸ ਚੈੱਕ ਕਰਦੇ ਆ ਇਹ ਸਾਰੀ ਇਹਦੇ ਨਾਲ ਸਾਡਾ ਪਿਛਲੀ ਵਾਰੀ 50% ਰਿਡਕਸ਼ਨ ਹੋਈ ਸੀ ਇਸ ਵਾਰੀ ਇਸ ਦੀ ਪਿਛਲੇ ਸਾਲ ਤੋਂ ਵੀ ਬਿਹਤਰ ਆ ਉਸੇ ਅੱਗੇ ਇਹ ਪ੍ਰੋਸੈਸ ਕੰਪਲੀਟ ਹੋ ਜਿਹੜੇ ਬਾਕੀ ਸਾਰੇ ਜਿੰਨਾ ਵੀ ਪੈਰਾਮੈਡਿਕਸ ਆ ਉਹਨਾਂ ਸਾਰਿਆਂ ਦੀ ਜਿਹੜੀ ਭਰਤੀ ਆ ਉਹ ਇਹਦਾ ਪਾਈਪਲਾਈਨ ਹੈ ਜੀ ਡਾਕਟਰ ਜੁਆਇਨ ਕਰ ਜਾਣਗੇ ਮੇਰੇ ਖਿਆਲ ਇੱਕ ਮਹੀਨੇ ਦੇ ਵਿੱਚ ਵਿੱਚ ਕੁੜੇ ਮਹੀਨੇ ਤੇ ਬਾਕੀ ਪੈਰਾਮੈਡਿਕਸ ਵੀ ਦੋ ਕੁ ਮਹੀਨੇ ਸਾਰੇ ਆ ਜਾਣਗੇ ਸਰ ਆਊਟਸੋਰਸਿੰਗ ਵਾਸਤੇ ਜਿਹੜੇ 10 ਸਾਲ ਤੋਂ ਪੁਰਾਣੇ ਆ ਅਸੀਂ ਕਰ ਰਹੇ ਆ ਜੀ ਉੱਥੇ ਜੋ ਗਵਰਨਮੈਂਟ ਨੇ ਇੱਕ ਪਾਲਿਸੀ ਬਣਾਈ ਆ ਇੱਕ ਤਾਂ ਅਸੀਂ ਉਹਨਾਂ ਨੂੰ ਜਿਹੜੀ ਮਿਨਿਮਮ ਵੇਜਸ ਆ ਉਹਦੇ ਵਿੱਚ ਅਪਰੂਵਟ ਕੀਤੀ ਆ ਉਹਨਾਂ ਨੂੰ ਘੱਟੋ-ਘੱਟ ਜਿਹੜੇ ਆ ਗਿਆ ਉਹ ਡੀਸੀ ਰੇਟ ਤੇ ਪੈਸੇ ਮਿਲਣਗੇ ਪਰ ਉਹਨਾਂ ਨੂੰ ਉਸ ਤੋਂ ਵੀ ਘੱਟ ਮਿਲਦੇ ਸੀ ਉਹਨਾਂ ਨੂੰ ਉਸ ਤੋਂ ਸવાય ਜਿਹੜਾ لیکن ਉਹਦੇ ਵਾਸਤੇ ਜਿਹੜੇ ਆਊਟਸੋਰਸ ਵਾਲੇ ਆ ਅਸੀਂ ਉਹਨਾਂ ਨੂੰ ਵੀ ਐਕਸਪੀਰੀਅੰਸ ਦਾ ਜਿਹੜਾ ਸਰਟੀਫਿਕੇਟ ਦੇ ਰਹੇ ਆ ਉਹਨਾਂ ਨੂੰ ਜਿਹੜੇ ਨਰਸਸ ਆ ਜਾਂ ਹੋਰ ਜਿਹੜੇ ਹੈਗੇ ਆ ਉਹ ਆਪਣਾ ਜਦੋਂ ਕੋਈ ਟੈਸਟ ਹੁੰਦਾ ਉਹਦੇ ਵਿੱਚ ਉਹਨਾਂ ਨੂੰ 10 ਨੰਬਰ ਐਕਸਟਰਾ ਮਿਲ ਜਾਂਦੇ ਇੱਕ ਇੱਕ ਨੰਬਰ ਉਹਨਾਂ ਨੂੰ ਹਰ ਸਾਲ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਮਿਲ ਜਾਂਦੇ ਦੇਖਦੇ ਹੋ ਦਿਨਿਕ ਸੂਰਾ ਟੀਵੀ ਮੈਨੂੰ ਦੋ ਜਦਤ